ਖਬਰ ਪਟਿਆਲਾ ਤੋਂ ਜਿੱਥੇ ਕਿ ਐਚਆਰ ਗਰੁੱਪ ਨੇ ਇੱਕ ਨਵੀਂ ਸਕੀਮ ਦਾ ਉਕਾਟਨ ਕੀਤਾ। ਇੱਥੇ ਮੋਗੇ ਪੰਜਾਬ ਦੇ ਵੀ ਦਾ ਅੰਸਬੋਸ ਸਪੀਕਰ ਕੁਰਤਾਰ ਸਿੰਘ ਸਦਵਾਨ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਵਿੱਚ ਵੱਖ-ਵੱਖ ਵਿਕਾਸ ਕਾਰਜ ਕੀਤੇ ਜਾ ਰਹੇ ਨੇ। ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਉਤੇ ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਲਈ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਤੇ ਕਿਸਾਨਾਂ ਦੇ ਵੱਖ-ਵੱਖ ਹੱਕਾਂ ਦੀਆਂ ਸਕੀਮਾਂ ਸਰਕਾਰ ਲੈ ਕੇ ਆ ਰਹੀ ਹੈ। ਜਿਸ ਵਕਤ ਉਹ ਵੀ ਤਾਇਗੇ ਜੀਪਾਲਸਨ ਕੋਲੀ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਹੇ ਨੇ ਦੋਸਤੋ ਬਾਅਦ ਸਪੀਕਰ ਕੋਲ ਤਾਂ ਅਸੀਂ ਸੰਤਵਾ ਦੇ ਬੋਲੋ ਕੀ ਕੁਝ ਵੱਡਾ ਬਿਆਨ ਦਿੱਤਾ ਗਿਆ ਆਉਟ ਅੱਜ ਪਹੁੰਚੋ ਆ ਚੱਲੋ ਕਿਹ ਕੀ ਕਰਨ ਅੱਜ ਇੱਥੇ ਲਾਰਾ ਸਟਰੀਟ ਦਾ ਜਿਹੜਾ ਇਹਨਾਂ ਨੇ ਉਦਘਾਟਨ ਕੀਤਾ ਬਹੁਤ ਮੈਂ ਵਧਾਈ ਦਿੰਦਾ ਪਟਿਆਲੇ ਦੇ ਲੋਕਾਂ ਨੂੰ ਔਰ ਖਾਸ ਕਰਕੇ ਸਾਡੇ ਐਮਐਲਏ ਸਬਾਨ ਨੂੰ ਕਿਉਂਕਿ ਇਹ ਜਿਹੜੇ ਡਿਵੈਲਪਮੈਂਟ ਦੇ ਕੰਮ ਕਰਾ ਰਹੇ ਆ ਇਹ ਲਾਸਾਨੀ ਹੈ ਬਹੁਤ ਵੱਡੇ ਵੱਡੇ ਕੰਮ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਮਾਨ ਸਰਕਾਰ ਕਰਵਾ ਰਹੀ ਹੈ ਸੋ ਇੱਕ ਬੜੇ ਲੋੜ ਸੀ ਇੱਥੇ ਕਿ ਕਮਰਸ਼ੀਅਲ ਕੰਪਲੈਕਸ ਦੀ ਸੋ ਮੈਨੂੰ ਆਸ ਹੈ ਵੀ ਗੁਰੂ ਸਾਹਿਬ ਇਹਨਾਂ ਤੋਂ ਬਹੁਤ ਵਧੀਆ ਸੇਵਾ ਲੈਣਗੇ ਇੱਕ ਲੋਕਾਂ ਦਾ ਫਾਇਦਾ ਹੋਏਗਾ ਇੱਥੇ ਸੋ ਬਹੁਤ ਬਹੁਤ ਵਧਾਈ ਸਰਦਾਰ ਸਾਹਿਬ ਲੈਂਡ ਪੂਲਿੰਗ ਨੂੰ ਲੈ ਕੇ ਜੇ ਸਾਗੇ ਵਾਪਸ ਲਿਤਾ ਕੀ ਕਹਿਣਾ ਚਾਹੁੰਦੇ ਹੋ ਦੇਖੋ ਇਹ ਤਾਂ ਲੋਕਤੰਤਰ ਦੀ ਖੂਬਸੂਰਤੀ ਹੈ ਲੋਕਤੰਤਰ ਦੀ ਤਾਕਤ ਹੈ ਪੰਜਾਬ ਸਰਕਾਰ ਮਾਨ ਸਰਕਾਰ ਹਮੇਸ਼ਾ ਲੋਕਾਂ ਦੀ ਭਾਵਨਾ ਨੂੰ ਨਾਲ ਲੈ ਕੇ ਚੱਲਦੀ ਹੈ ਜਿੰਨੇ ਵੀ ਕੰਮ ਕੀਤੇ 52000 ਨੌਕਰੀਆਂ ਦਿੱਤੀਆਂ ਲੋਕਾਂ ਦੀ ਮੰਗ ਸੀ ਬਿਨਾ ਸਫਾਰੇ ਬਿਨਾ ਪੈਸੇ ਤੋਂ ਹੋਣ ਦਿੱਤੀਆਂ ਨਾ ਪਾਣੀ ਪੰਜਾਬ ਦਾ ਹੋਰਾਂ ਥੋਸੂਗਿਆਂ ਨੂੰ ਉਤਰਿਆ ਜਾਂਦਾ ਸੀ ਇੱਥੇ ਰੌਲਾ ਹੀ ਪਾਈ ਜਾਂਦੇ ਸੀ ਵੀ ਇੱਕ ਬੂੰਦ ਨਹੀਂ ਦੇਣੀ ਕੁਰਬਾਨੀ ਦੇ ਦੇਾਂਗੇ ਦੇਈ ਜਾਂਦੇ ਸਾਰਾ ਹੀ ਉਹ ਸਾਰਾ ਪਾਣੀ ਹੁਣ ਤੇਲਾਂ ਦੇ ਪਚਾਇਆ ਜਿੱਥੇ 20 20 25 25 ਸਾਲ ਕੱਸੀਆਂ ਬੰਦ ਪਈਆਂ ਸੀ ਉਹ ਪਾਣੀ ਪਚਾਇਆ ਨਿਰਵਿਘਨ ਬਿਜਲੀ ਦਿੱਤੀ ਕ腐ਸ਼ਨ ਰਹਿਤ ਸਮਾਜ ਦੇਣ ਦੀ ਕੋਸ਼ਿਸ਼ ਹੋ ਰਹੀ ਹੈ ਐਨੇ ਸੋਹਣੇ ਐਮਐਲਏ ਤੇ ਇਹ ਦੇ ਵਧੀਆ ਕਾਬਲ ਹੈ ਜੀ ਸੋ ਇਹ ਲੋਕਾਂ ਦੀ ਤਾਕਤ ਹੈ ਲੋਕਾਂ ਦੀ ਇੱਛਾ ਅਨਸਾਰ ਕੰਮ ਹੋਏਗਾ ਵਿਰੋਧੀ ਘਰ ਹੈ ਇਸ ਤੋਂ ਉੱਪਰ ਸਿਆਦ ਕਰ ਰਹੇ ਨੇ ਤੇ ਫਿਰ ਵਿਰੋਧੀ ਕਿਹੜਾ ਆਇਆ ਜੀ ਨੇ ਸਿਆਸਤ ਨਾ ਕੀਤੀ ਫਰੀ ਕਾਰਟ ਇੱਕ ਖਵਾੜਾ ਜੀ ਆਰਟੀ ਐਕਟਿਵਿਸਟ ਮਾਨੀ ਗੋਇਲ ਨੇ ਉਹਨਾਂ ਨੇ ਅੱਜ ਹੀ ਆਰਟੀ ਪਾ ਕੇ ਇੱਕ ਡਿਟੇਲ ਕਢਾ ਕੇ ਪੋਸਟ ਪਾਈ ਆ ਕਿ ਜਿਹੜੀ ਖਲਾੜਾ ਦੀ ਜ਼ਮੀਨ ਆ ਉਹਦੇ ਤੇ ਆਮ ਆਦਮੀ ਪਾਰਟੀ 20000 ਕਰੋੜ ਦਾ ਲੋਨ ਲੈ ਰਹੀ ਆ ਵੀ ਉਹਦੇ 'ਚ ਸ਼ਗਨ ਸਕੀਮ ਵੰਡੀ ਜਾਊਗੀ ਜਿਹਾ ਇਦਾਂ ਦੇ ਇਲਜ਼ਾਮ ਲਾਏ ਗਏ ਨੇ ਉਹਨਾਂ ਵੱਲੋਂ ਜੀ ਉਹਦੇ ਤੇ ਕੀ ਜਵਾਬ ਹੋਊਗਾ ਦੇਖੋ ਇਹਦੇ ਬਾਰੇ ਜਾਂ ਤਾਂ ਸਬੰਧਤ ਵਿਭਾਗ ਕੋਈ ਜਵਾਬ ਦੇ ਸਕਦਾ ਜਾ ਸਪੰਦ ਮਿਨਿਸਟਰ ਜਵਾਬ ਦੇ ਸਕਦਾ ਮੇਰੇ ਕੋਲ ਤਾਂ ਮਹਿਕਮਾ ਨਹੀਂ ਹੈ ਸੰਦੋਵਾ ਸਾਹਿਬ ਹੈ ਨਸ਼ੇ ਦੇ ਉੱਪਰ ਚਲਾਈ ਦੀ ਮਹਿੰਮ ਤੇ ਲੱਗ ਰਿਹਾ ਕਿ ਹੁਣ ਨਸ਼ਾ ਪਹਿਚੂ ਗਿਆ ਪੂਰਨ ਤਾਂ ਇਹ ਤੁਸੀਂ ਦੱਸੋ ਬਈ ਹੈ ਨਾ ਸਾਡੇ ਬੋਲੇ ਤਾਂ ਓਕੇ ਓਕੇ ਹੈ ਨਾ ਹਾਂ ਸਭ ਤੋਂ ਵੱਡਾ ਜਿਹੜਾ ਇਹ ਨਾ ਪੰਜਾਬ ਦੇ ਮਾਵਾਂ ਨਾਲ ਭੈਣਾਂ ਨਾਲ ਇਹ ਬਹੁਤ ਵੱਡਾ ਇੱਕ ੱਕਾ ਸੀ ਜਿਹੜਾ ਨਸ਼ਾ ਇੱਥੇ ਸ਼ਰਿਆਂ ਵਕਾਉਂਦੀਆਂ ਸੀ ਪਹਿਲਾਂ ਸਰਕਾਰਾਂ ਪੰਜਾਬ ਸਰਕਾਰ ਨੇ ਮਾਨ ਸਰਕਾਰ ਦਾ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਖੌਫ ਤਾਂ ਪੈਦਾ ਕੀਤਾ ਨਸ਼ਾ ਵੇਚਣ ਵਾਲਾਂ ਦੇ ਮਨਾਂ ਦੇ ਵਿੱਚ ਫੜ ਕੇ ਅੰਦਰ ਤਾਂ ਦਿੱਤੇ ਥਾਪੀਆਂ ਮਾਰਦੇ ਫਿਰਦੇ ਸੀ ਸੋ ਇਹਦੀ ਬਹੁਤ ਵੱਡੀ ਜਿਵੇਂ ਤੁਸੀਂ ਦੱਸਿਆ ਕਿ ਇਹ ਇਫੈਕਟਿਵ ਮੁਹਿੰਮ ਹੈ ਆਰਦਾਤਾ